ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ ਉੱਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ ਕੁਝ ਕੈਮਰੇ ਵਾਲੇ ਸੀ ਕੋਈ ਦੂਜੇ ਵਿਅਕਤੀ ਝਗੜ ਰਹੇ ਸੀਗੇ ਜਿੰਨਾਂ ਚੜਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਝਗੜ ਰਹੇ ਸੀ ਉਹਨਾਂ ਇਹਨਾਂ ਦੇ ਵੀ ਗੱਲ ਪੈ ਗਏ ਤੇ ਇਹਨਾਂ ਦੇ ਸੱਟਾ ਲਾ ਦਿੱਤੀਆਂ ਜਿਹਦੇ ਵਿੱਚ ਗੁਰਿੰਦਰ ਰਾਲ ਨੇ ਉਥੋਂ ਦੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਦਿਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ ਇਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਜਿਹਦੇ ਕਰਕੇ ਕੱਲ ਅਸੀਂ ਪਰਚਾ ਦਾਇਰ ਦਿੱਤਾ ਸੀਗਾ ਗਰਮਨ ਬਸੜ ਐਕਸ ਹੋਤੀ ਆ ਥਾਣਾ ਕਤਵਾਲੀ ਦੇਤਾ ਸੀਗਾ ਤੋਂ ਤੁਰੰਤ ਕਾਰਵਾਈ ਕਰਦੇ ਆ ਜਿਹੜੀ ਥਾਣਾ ਕਤਵਾਲੀ ਦੀ ਪੁਲਿਸ ਆ ਉਹਨੇ ਮਿਲ ਕੇ 10 12 ਘੰਟਿਆਂ ਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਤਿੰਨ ਉਹਨਾਂ ਨੂੰ ਅਰੈਸਟ ਕਰ ਲਿਆ ਉਹਨਾਂ ਨੂੰ ਅਰੈਸਟ ਕਰਵਾ ਦਿੱਤੀ ਗਿਆ ਇਹ ਜੇ ਇੱਕ ਕਰਨਾ ਕੈਪਟਨ ਕਹਿੰਦੇ ਉਹਨੂੰ ਹਾਗੜ ਦਾ ਰਹਿਣ ਵਾਲਾ ਇੱਕ ਜਿਸ ਕਰਨ ਆ ਉਹ ਕਟਰਾ ਪ੍ਰਜਾ ਹਥੀ ਗਿੱਡਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਪ੍ਰੀਤ ਹੈ ਉਹ ਜਿਹੜਾ ਫਤੇ ਸੰਗ ਕਲੋਨੀ ਦਾ ਰਹਿਣ ਵਾਲਾ ਹੈ ਤੇ ਇਹਨਾਂ ਦੀ ਬੇਚਦੰਤ ਕਰਾਂਗੇ ਤੇ ਅਗਲੀ ਗੱਲ ਵੇਹੀ ਚੱਲ ਰਹੀ ਹੈ